ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਟੈਸਟ 86 ਭਾਗ 2 ਆ ਬੇਟਾ, ਸਰਲ ਕਰੋ ਦਾ ਟੈਸਟ, ਉਹ ਹੱਲ ਕਰਦੇ ਪਏ ਆ। 20 ਤੱਕ ਸਵਾਲ ਆਪਾਂ ਕਰ ਚੁੱਕੇ ਆ ਬੇਟਾ। ਤਾਂ ਹੁਣ ਬੇਟਾ ਆਹ ਸਵਾਲ ਆ ਗਿਆ ਸਰਲ ਕਰੋ ਦਾ, ਇਹ ਧਿਆਨ ਨਾਲ ਦੇਖੋ। ਪਹਿਲਾਂ ਬੇਟਾ ਆਪਾਂ ਇਹਨਾਂ ਦੇ ਸਹੀ ਬਟੇ ਭੰਨ ਲਾਂਗੇ। 3 ਦੂਣੀ 6 ਤੇ 1 7/3 ਆ ਗਏ, ਠੀਕ ਹੈ ਬੇਟਾ, ਜਮਾ 2 ਤੀਏ 6 ਤੇ 1 7/2, ਫਿਰ ਮਾਈਨਸ 3 ਏਕਮ 3 ਤੇ 1 4/3, ਠੀਕ ਹੈ, ਫਿਰ ਗੁਣਾ 4 ਦੂਣੀ 8 ਤੇ 1 9/4, ਫਿਰ ਤਕਸੀਮ 3 5 ਤੀਏ 15 3 18/5, ਠੀਕ ਹੈ ਬੇਟਾ। ਬੋਡਮਾਸ ਰੂਲ ਦੇ ਅਕੋਰਡਿੰਗਲੀ ਬੇਟਾ ਫਿਰ ਸਭ ਤੋਂ ਪਹਿਲਾਂ ਅਸੀਂ ਭਾਗ ਕਰਾਂਗੇ, ਠੀਕ ਹੈ। ਤਾਂ ਇਹ ਇਸੇ ਤਰ੍ਹਾਂ ਹੀ ਚੱਲ ਪੈਣਾ, 7/3 ਜਮਾ 7/2 ਮਾਈਨਸ 4/3 ਗੁਣਾ 9/4। ਆ ਬੇਟਾ ਤਕਸੀਮ ਜਦੋਂ ਗੁਣਾ ਚ ਬਦਲੂਗੀ ਤਾਂ ਇਹ ਬਣ ਜਾਣੇ 5/18, ਠੀਕ ਹੈ ਬੇਟਾ। ਕਿੰਨੇ ਬਣ ਗਏ? 5/18। ਹੁਣ ਬੇਟਾ ਆਪਾਂ ਇਹ ਜਿੱਥੇ ਜਿੱਥੇ ਕੱਟੇ ਜਾਂਦੇ ਆ, ਗੁਣਾ ਬਣ ਗਈ ਸਾਰੀ ਦੀ ਸਾਰੀ। 9 ਏਕਮ 9, 9 ਦੂਣੀ 18, ਠੀਕ ਹੈ ਬੇਟਾ। ਤਾਂ ਆ ਬੇਟਾ 4 ਦੇ ਨਾਲ 4 ਕੱਟੇ ਜਾਣਗੇ ਸਿੱਧੇ ਹੀ, 4 ਦੇ ਨਾਲ 4 ਕੱਟੇ ਜਾਣਗੇ ਤੇ ਬੇਟਾ ਇਹ ਬਣ ਗਏ 5 ਏਕਮ 5 ਤੇ 3 ਦੂਣੀ 6, ਇਹ ਬਣ ਗਏ 5/6। ਆ ਸਾਰੀ ਰਕਮ ਗੁਣਾ ਦੀ ਸੀ ਜਿਹੜੀ, ਇਹ ਸਾਰੀ ਕਿੰਨੀ ਬਣ ਗਈ? 5 ਏਕਮ 5 ਤੇ 3 ਦੂਣੀ 6, ਤਾਂ ਇਹ ਬਣ ਗਿਆ 7/3 ਜਮਾ 7/2 ਜਮਾ ਮਾਈਨਸ 5/6। ਗੱਲ ਸਮਝ ਲੱਗ ਗਈ ਬੇਟਾ? ਇਹਨੂੰ ਸਰਲ ਕਰ ਲਿਆ ਜਦੋਂ ਅਸੀਂ, ਤਾਂ ਆਹ ਕੱਟ ਕਟਾ ਕੇ 5 ਏਕਮ 5 ਤੇ ਹੇਠਾਂ 3 ਦੂਣੀ 6। ਹੁਣ ਬੇਟਾ ਇਹਦਾ ਅਸੀਂ ਲਘੁੱਤਮ ਲੈ ਲਾਂਗੇ। ਲਘੁੱਤਮ ਲਵਾਂਗੇ ਤਾਂ ਕਿੰਨਾ ਲਘੁੱਤਮ ਆ ਜਾਊਗਾ ਇਹਦਾ? 3 2 ਤੇ 6 ਦਾ ਆ ਗਿਆ 6 ਲਘੁੱਤਮ, 3 ਦੂਣੀ 6, 2 ਸਤੇ 14, ਠੀਕ ਹੈ ਬੇਟਾ। ਫਿਰ 2 ਤੀਏ 6, 3 ਸਤਾ 21, ਮਾਈਨਸ 6 ਏਕਮ 6, 1 5 5, 14 ਜਮਾ 21 ਮਾਈਨਸ 14 ਜਮਾ 21 35, 35 ਮਾਈਨਸ 5 30 ਆ ਗਏ, ਤਾਂ 30/6 ਆ ਗਿਆ ਬੇਟਾ, 30/6। ਜਦੋਂ 30/6 ਨੂੰ ਬੇਟਾ ਆਪਾਂ ਕੱਟ ਦਿੰਨੇ ਆ ਤਾਂ ਇਹ ਕਿੰਨਾ ਆ ਜਾਊਗਾ ਕੱਟ ਕੇ? 6 ਏਕਮ 6, 6 5 30। ਉੱਤਰ ਕਿੰਨਾ ਆ ਗਿਆ? 5 ਉੱਤਰ ਆ ਗਿਆ ਬੇਟਾ ਸਾਡਾ। ਤਾਂ ਅਸੀਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। C1 ਦੇ ਵਿੱਚ 5 ਆਨਸਰ ਦਿੰਦਾ ਪਿਆ, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਇਹਦਾ ਸਵਾਲ ਨੰਬਰ 22। ਸਵਾਲ ਨੰਬਰ 22 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਬੇਟਾ ਇਹ ਸਰਲ ਕਰੋ ਦਾ ਸਵਾਲ ਹੈਗਾ, ਉਸੇ ਤਰ੍ਹਾਂ ਹੀ ਬੋਡਮਾਸ ਰੂਲ ਦੇ ਅਕੋਰਡਿੰਗਲੀ ਆਪਾਂ ਇਹਨੂੰ ਸਰਲ ਕਰਨਾ ਆ। ਤਾਂ ਬੋਡਮਾਸ ਰੂਲ ਦੇ ਅਕੋਰਡਿੰਗਲੀ ਬੇਟਾ ਦੇਖੋ ਤੁਸੀਂ, 3 ਦਾ ਆ ਪਹਿਲਾ ਦਾ ਹੱਲ ਕਰਨਾ ਹੈ, ਠੀਕ ਹੈ ਬੇਟਾ। ਤਾਂ 3 ਦਾ, ਦਾ ਕੀ ਹੁੰਦੀ ਹੈ? ਗੁਣਾ ਇੱਕ ਤਰ੍ਹਾਂ ਦੀ। 3 ਤੀਏ 9, ਇਹ ਬਣ ਗਏ 9 ਤਕਸੀਮ 3 ਗੁਣਾ 3 ਜਮਾ 3 ਮਾਈਨਸ 3, ਠੀਕ ਹੈ। ਇੱਕ ਸਟੈਪ ਘਟਾ ਲਿਆ ਬੇਟਾ ਮੈਂ, 3 ਦਾ 3 ਨੂੰ 9 ਕਰ ਲਿਆ। ਇਦੂੰ ਬਾਅਦ ਦੇ ਵਿੱਚ ਬੇਟਾ ਭਾਗ ਕਰਨੀ ਹੈ ਅਗਲੇ ਸਟੈਪ 'ਚ ਬੋਡਮਾਸ ਰੂਲ ਦੇ ਅਕੋਰਡਿੰਗਲੀ। ਤਾਂ ਇਹ ਬਣ ਗਏ 3 ਤੀਏ 9, 9 ਤਕਸੀਮ 3, 3 ਹੀ ਰਹਿ ਗਿਆ ਨਾ, ਇਹ ਕੱਟੇ ਗਏ, 3 ਤੀਏ 9, ਹੁਣ 3 ਰਹਿ ਗਏ, 3 ਗੁਣਾ 3 ਜਮਾ 3 ਮਾਈਨਸ 3। ਤਾਂ ਬੇਟਾ 3 ਤੀਏ 9, ਇਹ ਬਣ ਗਏ 9 ਜਮਾ 3 ਮਾਈਨਸ 3। ਤਾਂ ਬੇਟਾ ਇਹ 9 ਤੇ 3 12, ਮਾਈਨਸ 3 is equal to 9 ਉੱਤਰ ਆ ਗਿਆ ਸਾਡਾ। ਤਾਂ ਆਪਾਂ ਦੇਖਦੇ ਹਾਂ 22 ਨੰਬਰ ਸਵਾਲ ਦੇ ਵਿੱਚ ਬੇਟਾ D1 ਆ ਜਿਹੜਾ 9 ਆਨਸਰ ਦਿੰਦਾ ਪਿਆ, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 23। ਸਵਾਲ ਨੰਬਰ 23 ਵਿੱਚ ਵੀ ਸਰਲ ਕਰੋ ਆ, ਠੀਕ ਹੈ, ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਬੇਟਾ ਜਦੋਂ ਆਪਾਂ ਇਹਨੂੰ ਸਰਲ ਕਰਨਾ ਆ, ਬਟੇ ਦਾ ਬਟਾ ਹੁੰਦਾ ਆ, ਭਾਗ ਨੂੰ ਸਰਲ ਕਰਾਂਗੇ। ਉੱਪਰਲੇ ਪਾਸੇ ਆ ਜਿਹੜਾ ਇਹਨੇ ਅਲੱਗ ਅਲੱਗ ਸਰਲ ਹੋ ਜਾਣਾ ਹੈ ਨਾ। 3 ਗੁਣਾ 4, ਇਹ ਬਣ ਗਏ 12 ਮਾਈਨਸ 3 ਸਾਰੇ ਦਾ ਬਟਾ 1 ਬਟਾ 2 ਤਕਸੀਮ 2। ਤਾਂ 1 ਬਟਾ 2 ਤਕਸੀਮ ਨੂੰ ਜਦੋਂ ਅਸੀਂ ਕਰਦੇ ਹਾਂ, ਗੁਣਾ ਦੇ ਵਿੱਚ ਬਦਲਦੇ ਹਾਂ, ਤਾਂ ਇਹ ਵੀ ਬੇਟਾ ਇਹ 2 ਬਟਾ 1 ਹੈ, 1 ਬਟਾ 2 ਅੰਸ਼ ਦਾ ਹਰ ਤੇ ਹਰ ਦਾ ਅੰਸ਼ ਬਣ ਜਾਣਾ, ਠੀਕ ਹੈ। ਇਹ ਬਣ ਗਿਆ 1 ਬਟਾ 4। ਤਾਂ ਇਹ ਜਦੋਂ ਹੱਲ ਕਰਦੇ, 12 ਮਾਈਨਸ 3 9, 9 ਦਾ ਬਟਾ 1 ਬਟਾ 4। ਜਦੋਂ ਇਹਨੇ ਉੱਪਰਲੇ ਪਾਸੇ ਜਾਣਾ ਆ ਬੇਟਾ, ਤਾਂ 1 ਬਟਾ 4 ਨੇ 4 ਬਟਾ 1 ਬਣ ਜਾਣਾ, ਬਰਾਬਰ ਏ 9 ਗੁਣਾ 4 ਬਟੇ 1। 9 ਗੁਣਾ 4 ਬਟੇ 1, 9 ਚੌਕਾ 36, ਤਾਂ ਸਾਡਾ ਉੱਤਰ ਕਿੰਨਾ ਆ ਗਿਆ? 36 ਆ ਗਿਆ। ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਆਲਟਰਨੇਟਿਵ ਆਨਸਰ D1 ਹੈ ਜਿਹੜਾ ਸਾਨੂੰ 36 ਆਨਸਰ ਦਿੰਦਾ ਪਿਆ, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 24। ਸਵਾਲ ਨੰਬਰ 24 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਹਾਂ ਬੇਟਾ, ਤਾਂ ਸਵਾਲ ਨੰਬਰ 24 ਧਿਆਨ ਦੇ ਨਾਲ ਦੇਖੋ। ਇਹ ਵੀ ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਗੁਣਾ ਕਰਾਂਗੇ ਬੇਟਾ ਆਪਾਂ। ਤਾਂ ਇਹ 5 ਗੁਣਾ 3 15 ਬਣ ਗਏ, 15 ਜਮਾ 4 ਜਮਾ 4 ਜਮਾ 8, 15 4 19, 4 23 ਤੇ 8 31। ਉੱਤਰ ਕਿੰਨਾ ਆ ਗਿਆ? 31 ਆ ਗਿਆ। ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। B1 ਆ ਜਿਹੜਾ 31 ਉੱਤਰ ਆਉਂਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 25।
ਤਾਂ ਸਵਾਲ ਨੰਬਰ 25 ਦੇ ਵਿੱਚ ਕੀ ਕਹਿੰਦਾ ਪਿਆ ਬੇਟਾ? ਇਹ ਬੇਟਾ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।